ਆ ਪ੍ਰਸ਼ਾਦ ਆ ਜੀ, ਬਾਪੂ ਜੀ ਲੈ ਕੇ ਆਏ ਨੇ ਹਜੂਰ ਸਾਹਿਬ ਤੋਂ। ਬਹੁਤ ਧੰਨਵਾਦ। ਬਾਪੂ ਜੀ ਆਪਣੇ ਪੁੱਤ ਨੂੰ ਲੈ ਕੇ ਹਜੂਰ ਸਾਹਿਬ ਸੇਵਾ ਕਰਦੇ ਨੇ। ਬਾਪੂ ਜੀ ਨੇ ਆਪਣਾ ਪੁੱਤ ਗੁਰੂ ਘਰ ਨੂੰ ਦਾਨ ਕਰਤਾ ਸੀਗਾ ਜਦੋਂ ਇਹ ਨਿੱਕਾ ਜਿਹਾ ਸੀਗਾ। ਉਸ ਤੋਂ ਬਾਅਦ ਇਹ ਥੋੜਾ ਦਿਮਾਗੀ ਟੈਨਸ਼ਨ ਚ ਲੈ ਗਿਆ, ਅਪਸੈਟ ਹੋ ਗਿਆ। ਤਾਂ ਗੁਰੂ ਘਰ ਨੂੰ ਦਾਨ ਕੀਤਾ ਹੋਇਆ ਪੁੱਤ ਤੇ ਗੁਰੂ ਘਰ ਦੇ ਵਿੱਚ ਸੇਵਾ ਨਹੀਂ ਸੀ ਕਰ ਪਾਉਂਦਾ, ਆਪਦੇ ਆਪ ਨੂੰ ਵੀ ਨਹੀਂ ਸੰਭਾਲ ਪਾਉਂਦਾ। ਤਾਂ ਫਿਰ ਬਾਪੂ ਨੇ ਵੀ ਨਾਲ ਰਹਿਣ ਦਾ ਫੈਸਲਾ ਕੀਤਾ ਵੀ ਮੈਂ ਗੁਰੂ ਘਰ 'ਚ ਰਹਿ ਕੇ ਨਾਲ ਨਾਲੇ ਆਪ ਸੇਵਾ ਕਰਾਂਗਾ, ਨਾਲੇ ਆਪਦੇ ਪੁੱਤ ਤੋਂ ਕਰਾਵਾਂਗਾ। ਇਹ ਆ ਗੁਰੂ ਦੇ ਸਿੱਖ, ਇਹ ਆ ਗੁਰੂ ਦੇ ਘਰ ਦੇ ਸੇਵਾਦਾਰ, ਜਿਹਨੇ ਆਪਣੇ ਗੁਰੂ ਦੇ ਘਰ ਆਪਣਾ ਪੁੱਤ ਦਾਨ ਕਰਤਾ ਸੇਵਾ ਵਾਸਤੇ ਹਜੂਰ ਸਾਹਿਬ। ਤੇ ਜਦੋਂ ਉਹ ਦਸ ਬਾਰਾਂ ਸਾਲਾਂ ਦਾ ਹੋਇਆ ਤਾਂ ਪਤਾ ਲੱਗਿਆ ਵੀ ਉਹ ਠੀਕ ਨਹੀਂ ਹੈਗਾ, ਤਾਂ ਬਾਪੂ ਆਪ ਉਹਦੇ ਨਾਲ ਹੋ ਕੇ ਦੋਨੋਂ ਪਿਓ ਪੁੱਤ ਗੁਰੂ ਘਰ 'ਚ ਸੇਵਾ ਕਰਦੇ। ਅੱਜ ਹਜੂਰ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਆਏ ਨੇ। ਆ ਸੁੱਚੇ ਹੱਥਾਂ ਨਾਲ ਫੜੋ ਪੁੱਤ, ਬਾਬਾ ਜੀ ਦੇ ਕੋਲੇ ਗੁਰੂ ਘਰ ਪਹੁੰਚਦਾ ਕਰ ਦਿਓ ਬਾਪੂ ਨਿਸ਼ਾਨ ਸਿੰਘ ਜੀ ਕੋਲ। ਅੱਜ ਤੋਂ ਚਾਰ ਦਿਨ ਪਹਿਲਾਂ ਇੱਕ ਭੈਣ ਆਪਣੀ ਛੋਟੀ ਭੈਣ ਵੱਡੀ ਭੈਣ ਨੂੰ ਲੈ ਕੇ ਆਉਂਦੀ ਹੈ ਇੱਥੇ। ਛੋਟੀ ਦੀ ਉਮਰ ਛੱਬੀ ਸਾਲ ਆ, ਵੱਡੀ ਦੀ ਉਮਰ ਉਨੱਤੀ ਸਾਲ ਦੀ। ਮਾਂ ਪਿਓ ਦੀ ਦੱਸਦੀ ਹੈ ਮੌਤ ਹੋ ਚੁੱਕੀ ਆ। ਅਸੀਂ ਤਿੰਨ ਭੈਣਾਂ ਹੀ ਆ, ਇੱਕ ਅਠਾਰਾਂ ਉੱਨੀ ਸਾਲ ਦੀ ਆ, ਇੱਕ ਤੇਈ ਚੌਵੀ ਪੱਚੀ ਸਾਲ ਦੀ ਆ, ਇੱਕ ਅਠਾਈ ਉਨੱਤੀ ਸਾਲ ਦੀ ਆ। ਤਿੰਨੋਂ ਭੈਣਾਂ ਪੜ੍ਹ ਨਹੀਂ ਸਕੀਆਂ ਕਿਉਂਕਿ ਪਿਓ ਸ਼ਰਾਬੀ ਸੀਗਾ, ਉਹਨਾਂ ਨੇ ਧੀਆਂ ਨੂੰ ਪੜ੍ਹਾਇਆ ਹੀ ਨਹੀਂ। ਮਾਂ ਵਿਚਾਰੀ ਕਿਵੇਂ ਨਾ ਕਿਵੇਂ ਲੋਕਾਂ ਦੇ ਘਰਾਂ 'ਚ ਕੰਮ-ਕੁਮ ਕਰਕੇ ਧੀਆਂ ਪਾਲਦੀ ਰਹੀ। ਧੀਆਂ ਜਵਾਨ ਹੋ ਗਈਆਂ, ਪਹਿਲਾਂ ਪੁੱਤ ਪਿਓ ਮਰ ਗਿਆ, ਫਿਰ ਉਸ ਤੋਂ ਬਾਅਦ ਮਾਂ ਮਰ ਗਈ। ਤਾਂ ਵੱਡੀ ਕੁੜੀ ਦਾ ਰਿਸ਼ਤਾ ਰਿਸ਼ਤੇਦਾਰਾਂ ਨੇ ਰਲ ਕੇ, ਮਾਸੀ ਨੇ, ਮਾਮੇ ਦੇ ਮੁੰਡਿਆਂ ਨੇ ਉਹਦਾ ਰਿਸ਼ਤਾ ਕਰਤਾ। ਤੇ ਰਿਸ਼ਤਾ ਕਰਨ ਤੋਂ ਪਹਿਲਾਂ ਜਦੋਂ ਮਾਂ ਜਿਉਂਦੀ ਸੀ, ਵੱਡੀ ਭੈਣ ਦੀ ਢੂਹੀ ਤੇ ਸੱਟ ਲੱਗ ਗਈ ਸੀ, ਇੱਟਾਂ ਵੱਜੀਆਂ ਸੀ ਢੂਹੀ 'ਚ, ਉੱਪਰੋਂ ਕੋਠੇ ਤੋਂ ਡਿੱਗ ਪਈਆਂ ਸੀ। ਉਹਦੇ ਨਾਲ ਉਹਦਾ ਲੱਕ ਦੁਖਦਾ ਰਹਿੰਦਾ ਸੀ। ਵਿਆਹ ਕੀਤਾ ਤਾਂ ਪ੍ਰੋਬਲਮ ਥੋੜੀ ਹੋਰ ਵੱਧ ਗਈ, ਲੱਕ ਜ਼ਿਆਦਾ ਦਰਦ ਕਰਨ ਲੱਗ ਗਿਆ। ਸਹੁਰੇ ਉਹਨੂੰ ਤੰਗ ਕਰਨ ਲੱਗ ਗਏ, ਕਹਿਣ ਲੱਗ ਗਏ ਵੀ ਤਾਂ ਚੱਲਦੀ ਨਹੀਂ, ਇਹ ਲੰਗ ਮਾਰਦੀ ਆ। ਉਹਨਾਂ ਨੇ ਘਰੇ ਭੇਜਤੀ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ। ਉਹ ਘਰੇ ਆ ਕੇ ਮਾਂ ਵੀ ਹੈ ਨਹੀਂ ਸੀ, ਭੈਣਾਂ ਦੋਨੇ ਕੰਮ ਤੇ ਚਲੇ ਜਾਂਦੀਆਂ ਸੀ। ਉਹ ਮਾਂ ਦੀ ਸੇਵਾ ਕਰਦੀ ਰਹੀ ਮੰਜੇ ਤੇ ਪਈ ਦੀ ਕਈ ਸਾਲ। ਉਹਨਾਂ ਕਮਰਿਆਂ 'ਚ ਬੈਠੀ ਟੈਨਸ਼ਨ ਲੈਣ ਲੱਗ ਗਈ, ਡਿਪਰੈਸ਼ਨ ਚਲੀ ਗਈ, ਅਪਸੈਟ ਹੋ ਗਈ। ਅਪਸੈਟ ਹੋਈ, ਆਪਣੇ ਸਹੁਰਿਆਂ ਨੂੰ, ਆਪਣੇ ਘਰ ਵਾਲੇ ਨੂੰ ਗਲਤ ਮਲਤ ਬੋਲਣਾ, ਗਾਲਾਂ ਕੱਢਣ ਲੱਗ ਗਈ।
ਉਹਨਾਂ ਨੇ ਪੱਲਾ ਝਾੜਤਾ, ਕਹਿੰਦੇ ਸਾਡਾ ਕੋਈ ਰਿਸ਼ਤਾ ਹੀ ਨਹੀਂ ਇਹਦੇ ਨਾਲ। ਉਹ ਜਮਾਂ ਹੀ ਪੰਜ ਸੱਤ ਦਿਨਾਂ ਬਾਅਦ ਚੱਲਣ ਫਿਰਨ ਤੋਂ ਹੀ ਰਹਿ ਗਈ, ਵਿੱਚੇ ਹੀ ਲੈਟਰਿਨ ਬਾਥਰੂਮ ਹੋਣ ਲੱਗ ਗਿਆ। ਤਾਂ ਉਹਦੀ ਛੋਟੀ ਭੈਣ ਉਹਨੂੰ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਈ। ਉਹਨੇ ਆਪਣੀ ਗਵਾਂਢਣ ਇੱਕ ਭੈਣ ਨਾਲ ਗੱਲ ਕੀਤੀ। ਗਵਾਂਢਣ ਭੈਣ ਨੇ ਆਪਣੇ ਤਾਏ ਦੇ ਪੁੱਤ ਨਾਲ, ਚਾਚੇ ਦੇ ਪੁੱਤ ਨਾਲ ਇੱਥੇ ਲੁਧਿਆਣੇ ਜ਼ਿਲ੍ਹੇ 'ਚ ਕੁਲਵਿੰਦਰ ਬਾਈ ਨਾਲ ਗੱਲ ਕੀਤੀ ਵੀ ਤੁਸੀਂ Manukhta di sewa ਤੇ ਜਾਂਦੇ ਹੋ, ਵੀ ਸਾਡੇ ਗੁਆਂਢ 'ਚ ਇੱਕ ਕੁੜੀ ਆ, ਬਹੁਤ ਔਖੀ ਆ। ਇਹ ਵੀਰੇ ਹੁਣੀ ਲੈ ਕੇ ਇੱਥੇ ਪਹੁੰਚ ਜਾਂਦੇ ਆ। ਅਸੀਂ ਉਸ ਭੈਣ ਦੀ ਹਾਲਤ ਦੇਖਦੇ ਆ, ਐਡਾ ਹੁੰਦੜਹੇਲ ਸਰੀਰ, ਜਵਾਨ, ਐ ਛੇ ਫੁੱਟ ਦੇ ਨੇੜੇ ਕੱਦ, ਤੇ ਭੈਣ ਉਮਰ ਉਹਦੀ ਅਠਾਈ ਉਨੱਤੀ ਸਾਲ ਦੀ ਤੇ ਵੀਲ ਚੇਅਰ ਤੇ ਬੈਠੀ। ਅਸੀਂ ਉਹਨੂੰ ਉੱਠ ਕੇ ਖੜੇ ਹੋਣ ਨੂੰ ਕਿਹਾ, ਉਹ ਤੋਂ ਖੜੇ ਨਹੀਂ ਹੋਇਆ, ਚੱਕ ਕੇ ਦੂਜੀ ਵੀਲ ਚੇਅਰ ਤੇ ਬਿਠਾਇਆ, ਅੰਦਰ ਦਾਖਲ ਕਰਿਆ। ਡਾਕਟਰਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹਦੀ ਸਪਾਈਨਲ ਕਾਰਡ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਪ੍ਰੋਬਲਮ ਆ, ਵੀ ਉਹਦੇ ਟੈਸਟ ਹੋਣਗੇ। ਸ਼ਨੀਵਾਰ ਨੂੰ ਆਏ ਸੀ, ਐਤਵਾਰ ਨੂੰ ਐਮ ਆਰ ਆਈ ਹੋਈ ਨਹੀਂ, ਸੋਮਵਾਰ ਨੂੰ ਐਮ ਆਰ ਆਈ ਕਰਾਉਣ ਲਈ ਲੈ ਕੇ ਚੱਲੇ। ਰੋਟੀ ਪਾਣੀ ਖਾਧਾ, ਵਧੀਆ ਗੱਲਾਂ ਮਾਰਦੀ, ਹੱਸਦੀ ਖੇਡਦੀ, ਐਦਾਂ ਪੂਰੇ ਜੋਸ਼ 'ਚ ਵੀ ਵੀਰੇ ਹੁਣ ਮੈਂ ਠੀਕ ਹੋ ਜਾਊਂਗੀ, ਹੁਣ ਮੈਂ ਠੀਕ ਹੋ ਕੇ ਘਰੇ ਜਾਊਂਗੀ, ਹੁਣ ਮੈਂ ਤੁਰਨ ਲੱਗ ਜਾਊਂਗੀ। ਐਦਾਂ ਕਰਦੀ ਜੇ ਇੱਕ ਫੁਲਕਾ ਖਾਂਦੀ ਸੀ ਤਾਂ ਤਿੰਨ ਖਾਧੇ ਉਦਣ। ਤੇ ਜਦੋਂ ਗੱਡੀ 'ਚ ਬਿਠਾਉਣ ਲੱਗੇ, ਇੱਕਦਮ ਰੌਲਾ ਪਾਉਣ ਲੱਗ ਗਈ ਵੀਲ ਚੇਅਰ ਤੇ ਬੈਠੀ ਹੋਈ ਵੀ ਮੈਨੂੰ ਕੁਛ ਹੋ ਗਿਆ, ਮੈਨੂੰ ਕੁਛ ਹੋ ਗਿਆ। ਘਬਰਾਹਟ ਹੋਣ ਲੱਗ ਗਈ ਉਹਨੂੰ, ਫਟਾਫਟ ਚੱਕ ਕੇ ਆਈਸੀਯੂ 'ਚ ਲੈ ਗਏ। ਇੰਨੇ ਸਮੇਂ 'ਚ ਹੀ ਉਹ ਪੂਰੀ ਹੋ ਗਈ। ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਬਚ ਸਕੀ। ਡਾਕਟਰਾਂ ਮੁਤਾਬਕ ਉਹਦੇ ਖੂਨ ਦੇ ਵਿੱਚ ਕਲਾਊਟ ਬਣ ਗਏ ਸੀ, ਉਹਦੇ ਖੂਨ ਦੇ ਵਿੱਚ ਧੱਬੇ ਬਣ ਗਏ ਸੀ। ਉਹ ਖੂਨ ਦੇ ਧੱਬੇ ਰੀੜ੍ਹ ਦੀ ਹੱਡੀ ਚੋਂ ਹੁੰਦੇ ਹੋਏ ਦਿਲ ਤੱਕ ਪਹੁੰਚੇ ਤੇ ਦਿਲ 'ਚ ਜਾ ਕੇ ਉਹਨਾਂ ਨੇ ਦਿਲ ਨੂੰ ਬਲੌਕ ਕਰਤਾ ਤੇ ਉੱਥੇ ਹੀ ਪ੍ਰਾਣ ਪਖੇਰੂ ਹੋ ਗਏ। ਉੱਥੇ ਹੀ ਸਰੀਰ ਆ ਜਿਹੜਾ ਉਹ ਮਿੱਟੀ ਹੋ ਗਿਆ। ਹੁਣ ਉਹ ਭੈਣ ਕੱਲ੍ਹ ਦੀ ਇੱਥੇ ਹੀ ਆ, ਦਾਖਲ ਆ, ਮੋਰਚਰੀ ਦੇ ਵਿੱਚ ਪਈ ਆ। ਤੇ ਉਹਦੀ ਛੋਟੀ ਭੈਣ ਇਕੱਲੀ ਹੋਈ ਅੰਦਰ ਬੈਠੀ, ਕੱਲ ਰਾਤ ਦੀ, ਕੱਲ ਦੁਪਹਿਰ ਦੀ ਰੋਈ ਜਾਂਦੀ ਹੈ ਬਸ। ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ। ਕਰੀਬ ਚੌਵੀ ਘੰਟੇ ਹੋ ਜਾਣੇ ਹੋਰ ਆ, ਦੋ ਚਾਰ ਘੰਟਿਆਂ ਤੱਕ ਕੋਈ ਭੈਣ, ਕੋਈ ਭਰਾ, ਕੋਈ ਮਾਮੇ ਦਾ ਪੁੱਤ, ਕੋਈ ਮਾਸੀ ਦਾ ਪੁੱਤ। ਚਲੋ ਸਹੁਰਿਆਂ ਨੇ ਤਾਂ ਉਦੋਂ ਹੀ ਜਵਾਬ ਦਿੱਤਾ ਜਿੱਦਣ ਸਾਡੇ ਕੋਲ ਆਏ ਸੀ। ਅਸੀਂ ਸਹੁਰਿਆਂ ਨੂੰ ਫੋਨ ਲਾਇਆ ਸੀ, ਉਹਨਾਂ ਨੇ ਤਾਂ ਉਦੋਂ ਹੀ ਕਹਿਤਾ ਸੀ ਸੱਸ ਨੇ ਵੀ ਅਸੀਂ ਇਹਦੇ ਕੁਛ ਨਹੀਂ ਲੱਗਦੇ ਭਾਈ, ਅਸੀਂ ਨਹੀਂ ਇਹਦਾ ਮਦਦ ਕਰ ਸਕਦੇ।
ਤੇ ਪਰ ਬਾਕੀ ਤਾਂ ਨਾਲ ਦੇ ਜੰਮੇ ਤਾਏ ਚਾਚੇ ਦੇ ਪੁੱਤ ਧੀਆਂ, ਮਾਮੇ ਭੂਆ ਦੇ ਪੁੱਤ ਧੀਆਂ, ਕੋਈ ਵੀ ਨਹੀਂ ਆਇਆ। ਜੇ ਆਇਆ ਤਾਂ ਕੁਲਵਿੰਦਰ ਸਿੰਘ ਆਇਆ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਣ। ਹੁਣ ਉਹਦੀ ਪਾਰਥਿਕ ਸਰੀਰ ਨੂੰ, ਉਹਦੇ ਉਹ ਦੇਹ ਨੂੰ ਉਹਦੇ ਪਿੰਡ ਕਿਸ਼ਨਪੁਰੇ, ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ,
ਜਲੰਧਰ ਜਲੰਧਰ ਦੇ ਵਿੱਚ ਹੀ ਪਠਾਨਕੋਟ ਰੋਡ ਦੇ ਨਾਲ ਕਸਬਾ ਵਾ ਜੀ, ਮੰਨ ਲਓ ਕਿਸ਼ਨਪੁਰਾ ਉਹਨੂੰ ਕਹਿੰਦੇ ਆ ਜੀ, ਜਿਵੇਂ ਮਹੱਲਾ।
ਇੱਧਰ ਧੂੰਗੜੀ ਰੋਡ ਵਾਲੇ ਪਾਸੇ, ਪਠਾਨਕੋਟ ਵਾਲੀ ਸੜਕ ਤੇ ਜਲੰਧਰ ਸ਼ਹਿਰ ਦੇ ਵਿੱਚ ਹੀ ਕਸਬਾ ਪੈਂਦਾ ਕਿਸ਼ਨਪੁਰਾ, ਮਹੱਲਾ ਕਿਸ਼ਨਪੁਰਾ, ਉੱਥੇ ਰਹਿੰਦੀ ਸੀ ਭੈਣ।
ਹਾਂਜੀ ਹਾਂਜੀ ਹਾਂਜੀ, ਮਹੱਲਾ ਕਿਸ਼ਨਪੁਰਾ ਜੀ।
ਹੁਣ ਉੱਥੇ ਸ਼ਮਸ਼ਾਨ ਘਾਟ 'ਚ ਲਿਜਾ ਕੇ ਸੰਸਕਾਰ ਕਰਨਾ ਭੈਣ ਗਗਨਦੀਪ ਕੌਰ ਦਾ।
ਈਵਨ ਕਿ ਘਰ ਘਰੇ ਵੀ ਨਹੀਂ ਲੈ ਕੇ ਜਾਣੀ ਜੀ, ਹਾਲਾਤ ਇਹ ਆ ਜੀ, ਸਿਰਫ ਸ਼ਮਸ਼ਾਨ ਘਾਟ ਹੀ ਸਿੱਧੀ।
ਘਰੇ ਵੀ ਨਹੀਂ ਬੋਡੀ ਲੈ ਕੇ ਜਾਣੀ, ਸਿੱਧਾ ਸ਼ਮਸ਼ਾਨ ਘਾਟ ਹੀ ਲੈ ਕੇ ਜਾਣਾ, ਕਿਉਂਕਿ ਘਰ ਦੇ ਵਿੱਚ ਬਿਲਕੁਲ ਸਾਹਮਣੇ ਘਰ ਵਾਲਿਆਂ ਦੇ ਘਰੇ ਵਿਆਹ ਵਾ ਕਹਿੰਦੇ।
ਹਾਂਜੀ।
ਗਲੀਆਂ ਨਿੱਕੀਆਂ ਨਿੱਕੀਆਂ ਸ਼ਹਿਰਾਂ 'ਚ, ਇੱਕ ਪਾਸੇ ਬਾਜੇ ਵੱਜਦੇ ਆ, ਵਿਆਹ ਵਾ ਇੱਕ ਪਾਸੇ, ਮਤਲਬ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਆ ਭੈਣੋ ਭਰਾਵੋ। ਚੰਗਾ ਭਲੀ ਐਡੀ ਤਕੜੀ ਹੁੰਦੜ ਹੇਲ ਭੈਣ ਆ ਪੰਜ ਛੇ ਮਹੀਨਿਆਂ 'ਚ ਹੀ ਅੱਜ ਮਿੱਟੀ ਹੋ ਗਈ। ਇੱਕ ਦੂਸਰੇ ਦਾ ਸਾਥ ਦਿਆ ਕਰੋ, ਇੱਕ ਦੂਜੇ ਦੀ ਬਾਂਹ ਜ਼ਰੂਰ ਫੜਿਆ ਕਰੋ। ਬਾਕੀ ਧੰਨਵਾਦ ਆ ਬਾਈ ਤੇਰਾ। ਕੋਈ ਨਾ ਆਪਾਂ ਕਰਦੇ ਆ, ਤੋਰਦੇ ਆ, ਗੱਡੀ ਆਉਂਦੀ ਆ। ਇਹ ਸਾਡੇ ਫੁਲਵਾੜੀ ਦੇ ਉਹ ਫੁੱਲ ਨੇ
ਹਾਂਜੀ
ਜਿਨ੍ਹਾਂ ਨੂੰ ਦੇਖ ਕੇ ਦੁਨੀਆ ਤਾਂ ਰਸ਼ਾਉ- ਰਸ਼ਨਾਉਂਦੀ ਆ, ਪਰ ਇਹ ਦੇਖ ਨਹੀਂ ਸਕਦੇ। ਪਰ ਇਹਨਾਂ ਦੀ ਮਹਿਕ ਆ ਜਿਹੜੀ ਉਹ ਬੇਮਿਸਾਲ ਆ। ਸਦਾਮ ਹੁਸੈਨ ਜਨਮ ਤੋਂ ਬਲਾਈਂਡ ਆ ਬੱਚਾ, ਉੱਤਰਾਖੰਡ ਦਾ ਰਹਿਣ ਵਾਲਾ, ਪੰਜਾਬ 'ਚ ਹੀ ਰਹਿੰਦਾ, ਇੱਥੇ ਹੀ ਇੱਥੇ ਹੀ ਪਰਿਵਾਰ ਆ ਇਹਦਾ, ਇੱਥੇ ਹੀ ਵਿਆਹ ਹੋਇਆ ਹੋਇਆ ਇਹਦਾ, ਬੱਚੀ ਵੀ ਇੱਕ, ਤੇ ਸਰਕਾਰੀ ਜੌਬ ਕਰਦਾ ਕਚਹਿਰੀਆਂ ਦੇ ਵਿੱਚ, ਪੀਐਨ ਦੀ, ਐਕਸਾਈਜ਼ ਦੇ ਵਿੱਚ।
ਹਾਂਜੀ ਹਾਂਜੀ।
ਬਲਾਈਂਡ ਆ ਅੱਖਾਂ ਤੋਂ। ਜਿਨ੍ਹਾਂ ਦੀਆਂ ਅੱਖਾਂ ਵਾ, ਜਿਨ੍ਹਾਂ ਦੇ ਹੱਥ ਪੈਰ ਦਿੱਤੇ ਆ ਮਹਾਰਾਜ ਨੇ, ਉਹ ਐਵੇਂ ਹੀ ਰੋਈ ਜਾਂਦੇ ਆ। ਬਿਨਾਂ ਅੱਖਾਂ ਤੋਂ ਗ੍ਰੈਜੂਏਸ਼ਨ ਕੀਤੀ ਆ, ਗ੍ਰੈਜੂਏਸ਼ਨ ਕਰਕੇ ਜੌਬ ਲਈ ਆ, ਸਰਕਾਰੀ ਜੌਬ ਕਰਦਾ ਸਦਾਮ ਹੁਸੈਨ, ਉੱਤਰਾਖੰਡ ਦਾ ਰਹਿਣ ਵਾਲਾ। ਆਪਣੇ ਪਰਿਵਾਰ ਦੀ, ਆਪਣੇ ਮਾਂ-ਪਿਓ ਦੀ ਵੀ ਪਰਵਰਿਸ਼ ਕਰਦਾ। ਹਰ ਰੋਜ਼ ਆਟੋ ਤੇ ਭਾਮੀਆਂ ਤੋਂ, ਚੰਡੀਗੜ੍ਹ ਰੋਡ ਤੋਂ ਲੁਧਿਆਣੇ ਕਚਹਿਰੀਆਂ ਪਹੁੰਚਦਾ। ਇਧਰ ਅਭੇ ਅਭੇ ਕੁਮਾਰ ਨੌਵੀਂ ਕਲਾਸ ਦਾ ਵਿਦਿਆਰਥੀ ਆ, ਪੜ੍ਹਦਾ ਵਾ ਬੀਆਰਡੀ ਸਕੂਲ 'ਚ। ਇਹ ਸਾਡਾ ਪੌਲ ਆ, ਪੌਲ ਮਸੀਹ ਨੂੰ ਤੁਸੀਂ ਸਾਰੇ ਜਾਣਦੇ ਹੋ। ਪੌਲ ਹੁਣ ਛੁੱਟੀਆਂ 'ਚ ਸਾਡੇ ਕੋਲ ਆਇਆ ਹੋਇਆ, ਵੈਸੇ ਇਹ ਵੀ ਬੀਆਰਡੀ ਅਕੈਡਮੀ 'ਚ ਇੱਥੇ ਪੜ੍ਹਦਾ ਵਾ ਹੈਬੋਵਾਲ, ਨੌਵੀਂ ਕਲਾਸ ਦਾ ਵਿਦਿਆਰਥੀ ਹੈ, ਸਾਡੇ ਪਰਿਵਾਰ ਦਾ ਮੈਂਬਰ ਆ। ਤੇ ਇਹ ਪੌਲ ਦੇ ਦੋਸਤ ਨੇ ਅੱਜ ਪੌਲ ਨੂੰ ਮਿਲਣ ਆਏ ਸੀ, ਕੱਲ ਰਾਤ ਦੇ ਆਏ ਹੋਏ ਆ।
ਤੇ ਪੌਲ ਨੌਵੀਂ ਚ ਪੜ੍ਹਦਾ, ਆਪੇ ਵੀ ਨੌਵੀਂ ਚ ਪੜ੍ਹਦਾ। ਇਹਨਾਂ ਦਾ ਸੁਪਨਾ ਵਾ ਵੀ ਇੱਕ ਦਿਨ ਅਸੀਂ ਅਫਸਰ ਬਣਨਾ, ਇੱਕ ਦਿਨ ਅਸੀਂ ਉਸ ਅਹੁਦੇ ਤੇ ਪਹੁੰਚਣਾ, ਚਾਹੇ ਸਾਡੀਆਂ ਅੱਖਾਂ ਹੈ ਨਹੀਂ ਗੀਆਂ, ਪਰ ਅਸੀਂ ਉਸ ਬਿਨਾਂ ਅੱਖਾਂ ਤੋਂ ਵੀ ਦੇਖ ਕੇ ਸਾਰਿਆਂ ਨਾਲ ਜਸਟਿਸ ਕਰ ਸਕੀਏ, ਸਾਰਿਆਂ ਨੂੰ ਬਰਾਬਰਤਾ ਦਾ ਹੱਕ ਦੇ ਸਕੀਏ, ਉਹਨਾਂ ਲਈ ਲੜ ਸਕੀਏ। ਇਹ ਜਜ਼ਬਾ, ਇਹ ਜਨੂਨ ਆ ਜਿਹੜਾ, ਇਹ ਸਾਡੇ ਵਿੱਚੋਂ ਮੁੱਕਦਾ ਜਾ ਰਿਹਾ। ਸਾਡੇ ਹੱਥ ਪੈਰ ਵੀ ਦਿੱਤੇ ਆ ਰੱਬ ਨੇ, ਸਾਨੂੰ ਅੱਖਾਂ ਵੀ ਦਿੱਤੀਆਂ, ਅਸੀਂ ਇਹਦੀ ਕੀਮਤ ਹੀ ਨਹੀਂ ਸਮਝ ਪਾਉਂਦੇ। ਇਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਹਰੇ ਰੰਗ ਬਾਰੇ ਕਦੇ ਸੋਚਿਆ ਹੀ ਨਹੀਂ ਕਿਹੋ ਜਿਹਾ ਹੋਊ, ਨੀਲਾ ਕਿਹੋ ਜਿਹਾ ਹੋਊ, ਪੀਲਾ ਕਿਹੋ ਜਿਹਾ ਹੋਊ। ਸਿਰਫ ਆਵਾਜ਼ ਸੁਣ ਕੇ ਅੰਦਾਜ਼ਾ ਲਾਉਂਦੇ ਨੇ ਵੀ ਇਹ ਬੰਦਾ ਕਿਹੋ ਜਿਹਾ ਹੋਊ। ਉਹ ਇਹਨਾਂ ਦਾ ਅੰਦਾਜ਼ਾ, ਉਹ ਇਹਨਾਂ ਦੀ ਸਮਝ ਇੰਨੀ ਪਰਫੈਕਟ ਆ, ਅਸੀਂ ਦੋ ਅੱਖਾਂ ਨਾਲ ਵੀ ਨਹੀਂ ਦੇਖ ਸਕਦੇ ਉਹ ਚੀਜ਼ ਜਿਹੜੀ ਇਹ ਬਿਨਾਂ ਅੱਖਾਂ ਤੋਂ ਦੇਖ। ਬਸ ਅਰਦਾਸ ਕਰਿਓ ਸਾਡੇ ਇਹ ਫੁਲਵਾੜੀ ਦੇ ਫੁੱਲਾਂ ਵਾਸਤੇ, ਸਾਡੇ ਪੌਲ ਮਸੀਹ ਦੇ ਦੋਸਤਾਂ ਵਾਸਤੇ, ਮਹਾਰਾਜ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਸਦਾਮ ਹੁਸੈਨ ਅਬੇ ਦੀ ਸਪੋਰਟ ਤੇ ਇਹਦੇ ਵਾਸਤੇ ਨਾਲ ਆਇਆ ਸੀਗਾ। ਅਬੇ ਮਿਲਣਾ ਚਾਹੁੰਦਾ ਸੀ ਪੌਲ ਨੂੰ ਤੇ ਨਾਲੇ ਸਾਡੇ ਸੁਪਨਿਆਂ ਦੇ ਘਰ ਨੂੰ ਦੇਖਣਾ ਚਾਹੁੰਦਾ ਸੀ ਆਪਣੇ ਮਨ ਦੀ ਅੱਖ ਨਾਲ, ਤੇ ਨਾਲੇ ਸਾਨੂੰ ਮਿਲਣਾ ਚਾਹੁੰਦਾ ਸੀ। ਹਾਂ ਅਬੇ, ਕਿਵੇਂ ਪੁੱਤ, ਕੁਛ ਕਹਿਣਾ?
ਹਾਂਜੀ ਸਰ।
ਹੂੰ।
ਸਾਰਿਆਂ ਨੂੰ ਤਾਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹੁਣ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਰ ਜਿਹੜੇ
ਮੈਂ ਹਾਂ
ਜੇ ਸਰ ਨੇ ਜਿਹੜੇ ਵਰਡ ਯੂਜ਼ ਸਾਡੇ ਲਈ ਕੀਤਾ, ਉਹ ਇੱਕ ਪੁਰਸਕਾਰ ਦੇ ਤੌਰ ਤੇ ਆ। ਇਹਦੇ ਲਈ ਕੋਈ ਸ਼ਬਦ ਨਹੀਂ ਹੈ ਜਿਹਦਾ ਆਪਾਂ ਸਰ ਦਾ ਧੰਨਵਾਦ ਕਰ ਸਕੀਏ। ਸਰ ਇਹ ਇਨਸਾਨ ਨੇ, ਰੱਬ ਰੂਪੀ ਨੇ। ਮੈਂ ਇਹੀ ਕਹਿੰਦਾ ਕਿ ਹਰ ਇੱਕ ਨਵੀਂ ਸਵੇਰ ਆਉਂਦੀ ਹੈ ਸਾਰਿਆਂ ਲਈ, ਤੇ ਤੁਸੀਂ ਕੋਸ਼ਿਸ਼ ਹਮੇਸ਼ਾ ਕਰਦੇ ਰਹੋ ਤੇ ਕਦੇ ਜ਼ਿੰਦਗੀ 'ਚੋਂ ਹਾਰਿਓ ਨਾ, ਕਿਉਂਕਿ ਆਪਾਂ ਕਦੇ ਸੋਚਦੇ ਆ ਕਿ ਕਦੇ ਇਹ ਬਣੂਗੇ, ਉਹ ਬਣੂਗੇ, ਪਰ ਇਹ ਕਦੇ ਹੁੰਦਾ ਵੀ ਨਹੀਂ। ਬਟ ਤੁਸੀਂ ਕੋਸ਼ਿਸ਼ ਕਰਦੇ ਰਹੋ, ਤੁਹਾਡੀ ਮੰਜ਼ਿਲ ਤੁਹਾਡੇ ਤੱਕ ਜ਼ਰੂਰ ਪਹੁੰਚੂਗੀ। ਧੰਨਵਾਦ ਜੀ।
ਧੰਨਵਾਦ, thank you ਭਾਈ ਅਬੇ ਜੀ, thank you. ਹਾਂ ਸਦਾਮ, ਤੂੰ ਕਹਿਣਾ ਕੁਛ?
ਨਹੀਂ।
Thank you. Saddam Hussain ਤੇ ਅਬੇ ਤੇ ਪੌਲ ਵਾਸਤੇ ਸਾਰੇ ਜਣੇ ਅਰਦਾਸ ਕਰੇ, ਇਹਨਾਂ ਦੀ ਚੜ੍ਹਦੀ ਵਾਸਤੇ, ਚੜ੍ਹਦੀ ਕਲਾ ਵਾਸਤੇ ਸਾਰੇ ਜਣੇ ਅਰਦਾਸ ਬੇਨਤੀ ਕਰਿਓ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ। ਭੈਣੇ ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਐ ਨੂੰ ਹੋ ਜਾਓ।
ਤੇ ਇਹਨੇ ਰਾਤ ਅੱਧੀ ਦਵਾਈ ਡੋਲਤੀ। ਗੋਲੀ ਤਾਂ ਸਾਡੇ ਕੋਲੇ ਹਜੇ ਇੱਕ ਵੀ ਪਈ ਆ ਹੋਰ ਆਖਣ ਦੀ।
ਪਰ ਇੱਕ ਦਵਾਈ ਦੇ ਨਾਲ ਮਿਸ ਹੋਣ ਨਾਲ ਇੰਨਾ।
ਹਾਂ, ਦਵਾਈ ਨਹੀਂ ਇਹਨੇ ਚੱਜ ਨਾਲ ਖਾਧੀ। ਜੇ ਦਵਾਈ ਸਹੀ ਖਾਂਦੀ ਐ ਨਾ ਹੁੰਦੀ। ਜਿੱਦਣ ਸਾਡੇ ਕੋਲ ਗਏ ਉਹ ਕਿਵੇਂ ਸੀ?
ਠੀਕ ਸੀ ਬਾਈ, ਇਹ ਕਦੇ ਕਦੇ ਸਾਨੂੰ ਆਈਂ ਕਰਨ ਲੱਗ ਜਾਂਦਾ ਘਰੇ।
ਕਿੰਨੇ ਦਿਨ ਰਹੇ ਤੁਸੀਂ ਸਾਡੇ ਕੋਲੇ?
ਪੰਦਰਾਂ ਦਿਨ ਰਹੇ ਤੇ ਬਾਈ ਜੀ।
ਪੰਦਰਾਂ ਦਿਨਾਂ 'ਚ ਸਰਬਜੀਤ ਬਹੁਤ ਠੀਕ ਹੋ ਗਈ ਸੀ। ਹੁਣ ਦੁਬਾਰਾ ਫੇਰ ਉਹੀ ਹਾਲ ਹੋ ਗਿਆ, ਕਿਉਂਕਿ ਦਵਾਈ ਨਹੀਂ ਪ੍ਰੋਪਰ ਖਾਧੀ ਟਾਈਮ ਨਾਲ। ਹਾਂਜੀ ਹਾਂਜੀ ਮਾਂ। ਹਾਂ ਗੁਰਜੰਟ, ਕਿਵੇਂ ਪੁੱਤ?
ਵਧੀਆ
ਸਾਨੂੰ ਤੁਸੀਂ ਲੈਂਦਾ
ਆ ਜਾ, ਆ ਜਾ, ਇੱਧਰ ਆ ਜਾ। ਆ ਗੁਰਜੰਟ ਦਾ ਇਹ ਵੀਰਾ ਸਾਡਾ ਸੰਗਲ ਨਾਲ ਬੰਨ ਕੇ ਲੈ ਕੇ ਆਈ ਸੀ ਦਾਦੀ ਇਹਦੀ, ਤੇ ਅੱਜ ਇਹ ਦਾਦੀ ਪੋਤੀ ਪੋਤਾ ਜਦੋਂ ਦਵਾਈ ਲੈਣ ਆਉਂਦੇ ਨੇ ਤੇ ਗੁਰਜੰਟ ਸਾਡੇ ਨਾਲ ਇੱਥੇ ਆ ਕੇ ਸੇਵਾ ਕਰਾਉਂਦਾ, ਐਜ ਏ ਵਲੰਟੀਅਰਲੀ ਸੇਵਾ ਕਰਾਉਂਦਾ ਗੁਰਜੰਟ, ਤੇ ਹੁਣ ਜਮਾ ਠੀਕ ਆ।
ਹੁਣ ਵੀ ਕਰਾਵਾਂਗੇ, ਸਿਆਲ ਨੂੰ ਕਰਾਵਾਂਗੇ, ਹੁਣ ਸਿਆਲ ਨੂੰ ਕਰਾਉਣੀ।
ਹਾਂ, ਕੋਈ ਨਾ ਮਾਂ।
ਤੇ ਬਾਈ ਜੀ ਇੱਕ ਸਾਡੇ
ਕਿੰਨੇ ਮਹੀਨੇ ਰਹਿ ਕੇ ਆਈ ਸਾਡੇ ਕੋਲੇ?
ਦੋ ਮਹੀਨੇ।
ਦੋ ਮਹੀਨੇ।
ਬਾਈ ਜੀ, ਇੱਕ ਬੱਚੀ ਆ ਸਾਡੇ, ਨਾ ਉਹਦਾ ਕੋਈ ਮਾਂ ਤੇ ਨਾ ਉਹਦਾ ਪਿਓ, ਦੋਵੇਂ ਭੈਣ ਭਰਾ ਵਾ।
ਹਾਂ ਹਾਂ,
ਉਹਨੇ ਭੂਆ ਨੇ ਲਿਆਂਦੀ ਆ, ਭੂਆ ਨੇ ਲਿਆਂਦੀ ਤੇ ਅੰਦਰ ਵਾੜੀ ਆ ਬਾਈ ਜੀ, ਅੰਦਰ ਵਾੜੀ ਆ।
ਨਾ ਮਾਰਨਾ ਨਹੀਂ ਮੰਮੀ ਦੇ।
ਤੇ ਅਸੀਂ ਕੱਲ ਗਏ ਸੀ ਤੇ ਬੜੀ ਅਸੀਂ ਮਿਹਨਤ ਕੀਤੀ ਤੇ ਅਸੀਂ ਲੈ ਲਈਏ, ਸਾਥੋਂ ਫੜ ਲਿਆਂਦੀ ਨਹੀਂ ਗਈ ਤੇ ਬਹੁਤ ਜ਼ਿਆਦਾ ਤਰਸਣ ਦਾ ਏਦਾਂ ਹੀ ਸਾਡੇ ਪਿੰਡ ਹੀ ਆਪਣੀ
ਕਿਹੜੇ ਪਿੰਡ ਆ?
ਸਾਡੇ ਪਿੰਡ ਹੀ ਆ, ਪਿੰਡ
ਹਾਂ, ਪਿੰਡ ਕਿਹੜਾ ਤੁਹਾਡਾ?
ਸਾਡਾ ਸੂਟ ਤੇ
ਸੂਚ, ਔਲਖਪੁਰੀ ਲਾਗੇ, ਹਰਚੋਵਾਲ ਲਾਗੇ।
ਹਰਚ ਹਰਚੋਵਾਲ ਦੇ ਕੋਲੇ।
ਆਹੋ, ਤੇ ਏਦਾਂ ਹੱਥ ਜੋੜਦੀ ਮੈਂ ਮਰ ਜਾਣਾ, ਮੈਂ ਮਰ ਜਾਣਾ, ਤੇ ਏਦਾਂ ਸੁੱਤੀ ਆ, ਬਸ ਹੋਈ ਆ।
ਹਾਂਜੀ। ਹੱਥ ਦੇ ਮਤਲਬ ਕਿ ਸੁੱਕ ਹੀ ਗਏ ਆ, ਪਤਲਾ ਹੋ ਗਿਆ ਸਰੀਰ, ਰੋਟੀ ਰੂਟੀ ਨਹੀਂ ਖਾਂਦੀ।
ਤੇ ਸਾਥੋਂ ਤੇ ਚੁੱਕੀ ਨਹੀਂ ਜਾਂਦੇ, ਅਸੀਂ ਤੇ ਉੱਥੋਂ ਮੋਟਰਸਾਈਕਲ ਤੇ ਆਉਂਦੇ।
ਨਹੀਂ, ਉਹਦੇ ਮਾਂ ਪਿਓ ਕੀ ਕਹਿੰਦੇ ਆ?
ਮਾਂ ਪਿਓ ਹੈ ਨਹੀਂ ਆ, ਭੂਆ ਇਕੱਲੀ।
ਹੈ ਨੀ ਮਾਂ ਪਿਓ, ਭੂਆ ਵਾ ਤੇ ਬਹੁਤ ਗਰੀਬ ਘਰ ਵਾ, ਤੇ ਉਹਦਾ ਬੰਦਾ ਭੂਆ ਦਾ ਵੀ ਅੰਬਲ ਖਾਈ ਜਾਂਦਾ, ਉਹਨਾਂ ਕਿੱਥੋਂ ਲਿਆਉਣੀ, ਇੱਥੋਂ ਤੋੜੀ ਪਹੁੰਚਿਆ ਜਾ।
ਅੱਛਾ, ਕੋਈ ਨਾ ਜੀ, ਹੁਣ ਸਾਰੇ ਦੇਖ ਰਹੇ ਆ ਵੀਡੀਓ ਇਹ ਆਪਣੀ,
ਹਾਂਜੀ,
ਹਾਂਜੀ ਹਾਂਜੀ
ਤੇ ਅਸੀਂ ਬੇਨਤੀ ਕਰਦੇ ਆ, ਪਿੰਡ ਹੈਗਾ ਸੂਚ,
ਸੂਚ।
ਹਾਂਜੀ,
ਤੇ ਉੱਥੋਂ ਦੇ ਸਰਪੰਚ ਸਾਹਿਬ ਨੂੰ ਵੀ ਬਾਈ ਜੀ, ਜੇ ਬੱਚੀ ਦੀ ਭੂਆ ਨਹੀਂ ਲਿਆ ਪਾ ਰਹੀ ਇਕੱਲੀ ਵਿਚਾਰੀ, ਤੁਸੀਂ ਸਾਥ ਦਿਓ।
ਉਹ ਅੱਜ ਆਂਦੀ ਮੈਂ ਲਿਆਉਂਗੀ, ਲਿਆਂਦੀ ਜਾਣੀ ਨਹੀਂ
ਅਗਲੇ ਕੈਂਪ ਤੱਕ ਉਹਨੂੰ ਲੈ ਕੇ ਆਓ ਸਾਡੇ ਕੋਲੇ, ਜਾਂ ਸਾਨੂੰ ਵੀਡੀਓ ਬਣਾ ਕੇ ਭੇਜੀ ਉਹਦੀ ਗੁਰਜੰਟ।
ਕੋਈ ਗੱਲ ਨਹੀਂ ਬਾਈ।
ਭੇਜੇਗਾ?
ਹਾਂਜੀ।
ਭੇਜਦਾ।
ਕੋਈ ਨਾ, ਆਪਾਂ ਮਦਦ ਕਰਾਂਗੇ, ਕੋਈ ਨਾ ਮਾਂ।
ਹੁਣ ਸਾਨੂੰ ਦਵਾਈ ਦਾ ਪ-
ਆ ਆ ਨਵਦੀਪ ਦੱਸ ਦੇ।